ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਹੋ? ਠੀਕ ਠਾਕ ਹੋ ਸਾਰੇ? ਅੱਜ ਆਪਾਂ ਕੋਟ ਕਾਲਰ ਵਾਲੀ ਕੁੜਤੀ ਦੀ ਵੀਡੀਓ ਲੈ ਕੇ ਆਏ ਹਾਂ, ਪਾਰਟ 2। ਪਹਿਲਾਂ ਪਾਈ ਸੀ ਇੱਕ ਵੀਡੀਓ ਮੈਂ, ਉਹਦਾ ਤੁਸੀਂ ਮੈਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ। ਹੁਣ ਮੈਂ ਉਹਦੇ ਵਿੱਚ ਮੈਂ ਸਿਰਫ ਕਟਿੰਗ ਦੱਸੀ ਸੀ, ਇਹਦੇ ਵਿੱਚ ਮੈਂ ਸਟਿਚਿੰਗ ਵੀ ਦੱਸੂਗੀ, ਬਾਕੀ ਕਾਲਰ ਕਿਵੇਂ ਕੱਟ ਕਰਨਾ, ਕਿੰਨੇ ਇੰਚ ਦਾ ਕੱਟ ਕਰਨਾ ਹੈ ਨਾ, ਸਾਰਾ ਪ੍ਰੋਪਰ A to Z ਦੱਸੂਗੀ। ਜੇ ਤੁਹਾਨੂੰ ਮੇਰੀ ਵੀਡੀਓ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਤਾਂ ਹੈ ਨਾ, ਵੀਡੀਓ 'ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਮੈਂ ਦੇਖਦੀ ਹਾਂ ਕਈ ਭੈਣ ਭਰਾ ਨਵੇਂ ਆਉਂਦੇ ਆ ਹੈ ਨਾ, ਵੀਡੀਓ ਵੇਖਦੇ ਆ, ਚਲੇ ਜਾਂਦੇ ਆ। ਕਈ ਤਾਂ ਇੱਦਾਂ ਦੇ ਆ ਵੀ ਸਰਚ ਕਰਕੇ ਮੇਰੀ ਵੀਡੀਓ ਦੇਖਦੇ ਆ। ਤੁਸੀਂ ਸਰਚ ਕਰਨ ਵਾਲੇ ਚੱਕਰਾਂ 'ਚ ਪੈਂਦੇ ਕਿਉਂ ਆ? ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਾ, ਤਾਂ ਕਿ ਤੁਹਾਡੇ ਕੋਲ ਨੋਟੀਫਿਕੇਸ਼ਨ ਆ ਸਕੇ, ਹੈ ਨਾ। ਅਤੇ ਬਾਕੀ ਧੰਨਵਾਦ ਸਾਰੀਆਂ ਭੈਣਾਂ ਦਾ ਜਿਹੜੀਆਂ ਮੈਨੂੰ ਇੰਨਾ ਪਿਆਰ ਦੇ ਰਹੀਆਂ ਨੇ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਰਹੀਆਂ ਨੇ। ਧੰਨਵਾਦ ਭੈਣੋ। ਅਤੇ ਇਸ ਤੋਂ ਅਗਲਾ ਜਿਹੜਾ ਆਪਣਾ ਟੌਪਿਕ ਹੋਊਗਾ, ਉਹਦੇ 'ਤੇ ਆਪਾਂ ਵੀਡੀਓ ਬਣਾਵਾਂਗੇ। ਮੈਨੂੰ ਆਏ ਹੋਏ ਆ ਇੰਸਟਾਗ੍ਰਾਮ 'ਤੇ DM, ਮੈਂ ਉਹਦੇ 'ਤੇ ਵੀਡੀਓ ਤਿਆਰ ਕਰ ਰਹੀ ਹਾਂ, ਬਟ ਥੋੜ੍ਹਾ ਜਿਹਾ ਟਾਈਮ ਲੱਗੂਗਾ।
ਹੁਣ ਆਪਾਂ ਕਰਦੇ ਹਾਂ ਇਹਦੇ ਗਲੇ ਦੀ ਕਟਿੰਗ, ਜਿਹਨੂੰ ਆਪਾਂ ਹੱਲੇ ਦੀ ਕਟਿੰਗ ਵੀ ਕਹਿ ਦਿੰਦੇ ਹਾਂ, ਹਾਲੇ ਦੀ। ਆ ਦੇਖੋ, ਹੁਣ ਆਪਾਂ ਕਰਦੇ ਹਾਂ ਇਹਦੇ ਗਲੇ ਦੀ ਕਟਿੰਗ। ਇਹਦੇ ਵਿੱਚ ਆਪਾਂ ਕਾਲਰ ਲਾਵਾਂਗੇ, ਕੋਟ ਕਾਲਰ। ਆਪਾਂ ਕਿਵੇਂ ਕਰਨਾ, ਆਪਾਂ ਇੱਥੋਂ ਲਾਵਾਂਗੇ 2.75 ਤੇ ਐਸ ਲੋਟ ਲਾਵਾਂਗੇ ਆਪਾਂ 3.5, 3.25 ਰੱਖ ਲਓ, ਵਾਧੂ ਆ। 2.75 ਤੇ ਐਸ ਲੋਟ ਲਵਾਂਗੇ ਆਪਾਂ 3.25। ਹੁਣ ਇਹਦੇ ਤੇ ਆਪਾਂ ਪਾਉਣੀ ਆ ਕਾਟ, ਜਿਵੇਂ ਆਪਾਂ ਗਲਾ ਕੱਟਦੇ ਹੁੰਦੇ। ਇਹ ਆਪਾਂ ਮੂਰਲੇ ਉਹਦਾ ਕੱਟਣਾਗਾ, ਠੀਕ ਹੈ। ਆ ਦੇਖੋ, ਇਹਦੀ ਆਪਾਂ ਕਟਿੰਗ ਕਰ ਦਾਂਗੇ। ਜਦੋਂ ਆਪਾਂ ਕਾਲਰ ਲਾਉਣਾ ਹੈ ਨਾ, ਹਾਈ ਨੈਕ ਕਾਲਰ ਲਾਉਣਾ, ਉਹਦੇ ਲਈ ਆਪਾਂ ਨੂੰ ਆਹ ਚੀਜ਼ ਵੱਡੀ ਰੱਖਣੀ ਪੈਂਦੀ ਹੈ। ਜੇ ਆਪਣੀ 7 ਆ ਤਾਂ ਆਪਾਂ ਰੱਖਾਂਗੇ ਇਹਨੂੰ 8.5, 1.5, 1.75 ਇੰਚ ਵਧਾ ਕੇ। ਹੁਣ ਮੈਂ ਇਸ ਲੋਟ ਲਾਇਆ 2.75, ਇਸ ਲੋਟ ਲਾਇਆ ਮੈਂ 3.25। 3.25 ਲਾ ਲਓ, 3 ਰੱਖ ਲਓ, ਜਿੰਨਾ ਮਰਜ਼ੀ ਰੱਖ ਲਓ। ਉਸ ਤੋਂ ਬਾਅਦ ਕੀ ਕਰਨਾ, ਨੀਚੇ 8 ਇੰਚ ਆਪਾਂ ਨਿਸ਼ਾਨ ਲਾਵਾਂਗੇ, 7 ਲਾ ਲਓ ਜਾਂ 8 ਲਾ ਲਓ। ਤੇ ਇਹਨੂੰ ਆਪਾਂ ਇੱਥੋਂ ਕਰਕੇ ਕਟਿੰਗ ਕਰ ਦਾਂਗੇ ਇਹਦੀ। ਪਹਿਲਾਂ ਆਪਾਂ ਇਹਦੀ ਕਟਿੰਗ ਕਰਦੇ ਹਾਂ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇੱਕ ਕੱਪੜਾ ਲੈਣਾ। ਮੇਰੇ ਕੋਲ ਇਹਦੇ ਨਾਲ ਦਾ ਕੱਪੜਾ ਹੈ ਨਹੀਂ ਸੀਗਾ, ਤੇ ਉਹਦੇ 'ਤੇ ਆਪਾਂ ਪੇਪਰ ਪੇਸਟਿੰਗ ਲਾ ਲੈਣੀ ਹੈ, ਠੀਕ ਹੈ। ਇਹ ਮੈਂ ਹੋਰ ਕਲਰ ਦਾ ਕੱਪੜਾ ਲੈਤਾ ਹੈਗਾ। ਹੁਣ ਆਪਾਂ ਕੱਪੜਾ ਲੈ ਕੇ ਇਹਦੇ ਉੱਪਰ ਪੁੱਠੀ ਆਪਾਂ ਸ਼ਰਟ ਰੱਖਣੀ ਆ।
ਹੁਣ ਆਪਾਂ ਇਹ ਲਾਉਣੀ ਕਿਵੇਂ ਆ? ਦੇਖੋ, ਆਪਾਂ ਇੱਥੇ ਕੱਟ ਪਾ ਲਿਆ, ਠੀਕ ਹੈ। ਜੇ ਤਾਂ ਤੁਸੀਂ ਪਹਿਲਾਂ ਕੱਚਾ ਕਰਨਾ, ਤੁਸੀਂ ਕੱਚਾ ਵੀ ਕਰ ਸਕਦੇ ਹੋ, ਬਟ ਮੈਨੂੰ ਕੱਚਾ ਕੁੱਚਾ ਕਰਨ ਦੀ ਐਡੀ ਕੋਈ ਖਾਸ ਜ਼ਰੂਰਤ ਨਹੀਂ। ਮੈਂ ਜਿਹੜਾ ਕੱਟ ਪਾਇਆ ਸੀ ਉਹਦੇ ਨਾਲ ਨਾਲ ਸਿਲਾਈ ਲਾਉਂਗੀ ਸੀਗੀ। ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਨੂੰ ਵਿੱਚੋਂ ਕਟਿੰਗ ਕਰ ਦਾਂਗੇ। ਹੁਣ ਆਪਾਂ ਇਹਨੂੰ ਕਰਾਂਗੇ ਫੋਲਡ ਅੰਦਰਲੇ ਪਾਸੇ। ਆਪਾਂ ਇੱਥੇ ਬਰੀਕ ਸਿਲਾਈ ਲਾ ਲਾਂਗੇ। ਸਿਲਾਈ ਲਾ ਕੇ ਤੇ ਇਹਦੇ ਉੱਪਰ ਵੀ ਆਪਾਂ ਸਿਲਾਈ ਲਾ ਲਾਂਗੇ ਇੱਕ ਵਾਰ, ਜਿਹੜਾ ਕਿ ਇਹ ਨਾਲ ਚਿਪਕ ਜੇ। ਬਾਕੀ ਜੋ ਵੀ ਆਪਣਾ ਫਾਲਤੂ ਕੱਪੜਾ ਹੋਊਗਾ ਉਹਦੀ ਆਪਾਂ ਕਟਿੰਗ ਕਰ ਦਾਂਗੇ। ਦੂਜੇ ਪਾਸੇ ਵੀ ਆਪਾਂ ਐਂ ਕਰ ਲਾਂਗੇ। ਬਸ ਇਹਦੀ ਕਟਿੰਗ ਕਰਕੇ ਹੁਣ ਆਪਾਂ ਬੈਕ ਵਾਲੇ ਪੱਲੇ ਨਾਲ ਜੋੜਾਂਗੇ ਇਹਨੂੰ। ਬੈਕ ਵਾਲੇ ਪੱਲੇ ਨਾਲ ਇਹਨੂੰ ਆਪਾਂ ਕਿਵੇਂ ਜੋੜਨਾ, ਠੀਕ ਹੈ। ਇੱਥੇ ਆਪਣਾ ਕੱਟ ਪਾਇਆ ਹੋਇਆ ਸੀ ਵੀ ਇਹ ਬੈਕ ਆ ਤੇ ਇਹਨੂੰ ਆਪਾਂ ਐਵੇਂ ਧਰ ਲੈਣਾ। ਤੇ ਜਿਹੜਾ ਆਪਾਂ ਅੰਦਰ ਕੱਪੜਾ ਲਾਇਆ ਸੀਗਾ, ਜਦੋਂ ਹੁਣ ਆਪਾਂ ਜੜਾਂਗੇ ਇਹਨੂੰ ਐਂ ਕਰਕੇ ਅੰਦਰ ਫੋਲਡ ਕਰ ਦਿਓ, ਕਿਉਂਕਿ ਬਾਅਦ 'ਚ ਤੇ ਆਪਾਂ ਤਰਪਾਈ ਕਰਵਾ ਲਾਂਗੇ।
ਆਈਂ ਇੱਧਰ ਕਰਨਾ। ਬਾਕੀ ਮੇਰੇ ਕੋਲੇ 2-3 ਕਮੈਂਟ ਆਏ ਸੀ ਭੈਣਾਂ ਦੇ ਵੀ ਤੁਸੀਂ ਟੂਲਿਪ ਸਲਵਾਰ ਦੀ ਵੀਡੀਓ ਪਾਓ। ਹਾਂ ਭੈਣੋ, ਮੈਂ ਪਾਉਣੀ ਆ ਵੀਡੀਓ ਤਾਂ, ਬਟ ਮੈਂ ਨਾ ਥੋੜ੍ਹੀ ਜਿਹੀ ਉਲਝੀ ਹੋਈ ਆ ਘਰੇ। ਆ ਦੇਖੋ, ਆਪਣਾ ਹੋ ਗਿਆ ਇੰਨਾ ਕੁ ਤਿਆਰ। ਤੇ ਹੁਣ ਆਪਾਂ ਕੱਟਾਂਗੇ ਇਹਦੇ ਕਾਲਰ। ਹੁਣ ਆਪਾਂ ਕਾਲਰ ਕੱਟਣੇ ਆ, ਆਪਾਂ ਦੇਖਣੇ ਆ ਪਹਿਲਾਂ ਵੀ ਆਪਣੇ ਕਿੰਨੇ ਕਾਲਰ ਬਣਦੇ। ਇਹਨੂੰ ਆਪਾਂ ਐਂ ਕਰਕੇ ਸਿੱਧਾ ਕਰ ਲਓ ਆਪਣੇ ਤਰਫ। ਮੇਰੇ ਕੋਲੇ ਕਾਲਰ ਚਾਹੀਦਾ ਮੈਨੂੰ 15-16 ਇੰਚ ਦਾ। 16 ਇੰਚ ਦਾ ਆਪਾਂ ਨੂੰ ਕਾਲਰ ਚਾਹੀਦਾ। ਕਾਲਰ ਆਪਾਂ ਕਿਵੇਂ ਕੱਟਣਾ ਹੈਗਾ? ਕਾਲਰ ਕੱਟਣ ਵੇਲੇ ਆਪਾਂ ਕੀ ਕਰਨਾ, ਆਪਾਂ ਬੁਕਰਮ ਲੈ ਲੈਣੀ ਹੈ ਜਾਂ ਪੇਪਰ ਪੇਸਟਿੰਗ ਲੈ ਲੈਣੀ ਹੈ। ਮੇਰੇ ਕੋਲ ਚੌੜੀ ਬੁਕਰਮ ਹੈ ਨਹੀਂ ਸੀ, ਮੇਰੇ ਕੋਲ 2-2 ਇੰਚ ਬੁਕਰਮ ਸੀ। ਮੈਂ ਇਹਨਾਂ ਨੂੰ ਜੋੜ ਲਾ ਕੇ ਇਹ ਟੋਟਲ ਬਣਾ ਲਿਆ ਬੁਕਰਮ ਮੈਂ 5.5 ਇੰਚ। ਮੈਂ ਇਹਨੂੰ ਇਦਾਂ ਕਰਕੇ ਡਬਲ ਫੋਲਡ ਕਰ ਲੂੰਗੀ। ਬੁਕਰਮ ਦੀ ਚੌੜਾਈ ਲੈਤੀ ਹੈ, ਮੈਨੂੰ ਲੱਗਦਾ ਮੈਂ 16 ਇੰਚ, ਮੈਂ ਦੇਖਿਆ ਨਹੀਂ ਹਜੇ, ਦੇਖਦੀ ਹਾਂ ਫਿਰ ਦੱਸਦੀ ਹਾਂ। ਬੁਕਰਮ ਦੀ ਚੌੜਾਈ ਲੈਤੀ ਆ ਮੈਂ 17 ਇੰਚ। ਤੇ ਆਪਾਂ ਕੀ ਕਰਨਾ, ਆ ਦੇਖੋ ਜਮਾ ਇੱਕੋ ਜਿਹੀ ਬੁਕਰਮ ਹੋਊਗੀ ਨਾ। ਕਾਲਰ ਦਾ ਆਪਾਂ ਆਹ ਚੀਜ਼ ਕਿੰਨੀ ਰੱਖੀ ਸੀਗੀ, 2.75 ਇੰਚ। 2.75 ਇੰਚ ਤੇ ਇੱਕ ਨਿਸ਼ਾਨ ਲਾ ਲਓ ਆਪਾਂ, ਫਿਰ ਉਸ ਤੋਂ ਕਰਨਾ 1 ਇੰਚ ਉੱਚਾ, ਜਿਵੇਂ ਕਿ ਆ ਹੋ ਗਿਆ ਇੱਥੇ, ਠੀਕ ਹੈ। ਫਿਰ ਆਪਾਂ ਇਹਨੂੰ ਐਂ ਕਰਕੇ ਇੱਥੋਂ ਤੁਸੀਂ ਦੇਖੋ ਜਿੰਨਾ ਤੁਹਾਨੂੰ ਕਾਲਰ ਚਾਹੀਦਾ, ਜਿਵੇਂ ਕਿ ਮੈਨੂੰ ਕਾਲਰ ਚਾਹੀਦਾ ਹੈਗਾ 16 ਇੰਚ, ਠੀਕ ਹੈ। 16 ਇੰਚ ਲੰਬੀ ਐਵੇਂ ਕਰਕੇ ਨਿਸ਼ਾਨ ਲਾ ਲਓ। ਹੁਣ ਕੀ ਕਰਨਾ, ਹੁਣ ਆਪਾਂ ਇੱਥੋਂ ਨਿਸ਼ਾਨ ਲਾਉਣਾ ਐਵੇਂ ਕਰਕੇ ਜਮਾ ਸਿੱਧਾ, ਜਿੰਨਾ ਆਪਾਂ 16 ਇੰਚ ਲਾਇਆ ਸੀ ਨਾ, ਆਹ ਨਿਸ਼ਾਨ ਨੂੰ ਆਪਾਂ 16 ਇੰਚ ਦੇ ਨਾਲ ਮਿਲਾ ਦੇਣਾ। ਦੇਖੋ ਹੁਣ ਇੱਥੋਂ ਆਪਾਂ ਲੈਣਾ ਗਾ 3.5, ਆਹ ਬੰਦ ਵਾਲਾ ਪਾਸਾ ਹੋ ਗਿਆ, ਇੱਥੋਂ ਆਪਾਂ ਲੈਣਾ 3.5, ਇੱਥੋਂ 3.5 ਤੋਂ ਐਂ ਕਰ ਦਾਂਗੇ ਆਪਾਂ। ਹੁਣ ਰਹਿ ਗਈ ਆਪਣੀ ਕਾਲਰ ਦੀ ਚੁੰਝ, ਤੁਸੀਂ ਕਿਵੇਂ ਕੱਢਣੀ ਹੈ। ਕਾਲਰ ਦੀ ਚੁੰਝ ਮੈਂ ਕੱਢਣੀ ਹੈ ਨਾਰਮਲੀ, ਜ਼ਿਆਦਾ ਨਹੀਂ ਕੱਢਣੀ ਮੈਂ। ਆਪਣਾ ਇੱਥੋਂ 16 ਸੀਗਾ, 16 ਤੋਂ ਹੀ ਚੱਕਣਾ ਆਪਾਂ। ਆਹ ਵਾਲਾ ਹੋ ਗਿਆ ਇੱਥੋਂ 16 ਦਾ ਨਿਸ਼ਾਨ, ਇੱਥੋਂ ਆਪਾਂ ਚੱਕਾਂਗੇ ਐਵੇਂ ਕਰਕੇ। ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ। ਕਟਿੰਗ ਜੇ ਤੁਸੀਂ ਆਹ ਵਾਲੀ ਚੀਜ਼ ਤੋਂ ਗਲਾਈ ਦੇਣੀ ਹੈ ਤੁਸੀਂ ਗਲਾਈ ਵੀ ਦੇ ਸਕਦੇ ਹੋ, ਜੇ ਤੁਹਾਨੂੰ ਗਲਾਈ ਦੇਣੀ ਵਧੀਆ ਨਹੀਂ ਲੱਗਦੀ ਤਾਂ ਉਹ ਤੁਹਾਡੀ ਇੱਛਾ ਨਾ ਵੀ ਤੁਸੀਂ ਕਿਵੇਂ ਕਰਨੀ ਆ।
ਜੇ ਆਪਣੇ ਕੋਲੇ ਬੁਕਰਮ ਜਾਂ ਪੇਪਰ ਪੇਸਟਿੰਗ ਸਹੀ ਹੋਵੇ ਨਾ, ਫੇਰ ਨਹੀਂ ਇੰਨਾ ਉਹ ਪੈਂਦਾ। ਆਹ ਦੇਖੋ, ਆਹ ਹੋ ਗਿਆ ਆਪਣੇ ਕਾਲਰ ਦੀ। ਕਾਲਰ ਨੂੰ ਕੱਪੜੇ ਤੇ ਅਟੈਚ ਕਰਨ ਲਈ ਆਪਾਂ ਨੂੰ ਡਬਲ ਫੋਲਡ ਕੱਪੜਾ ਚਾਹੀਦਾ ਹੋਊ। ਆਪਾਂ ਸਿੰਗਲ ਵੀ ਲੈ ਸਕਦੇ ਹਾਂ, ਬਟ ਮੈਨੂੰ ਡਬਲ ਵਧੀਆ ਲੱਗਦਾ ਤਾਂ ਮੈਂ ਡਬਲ ਫੋਲਡ ਹੀ ਲਾਉਂਗੀ ਇਹਨੂੰ। ਉਸ ਤੋਂ ਬਾਅਦ ਤੁਸੀਂ ਦੇਖੋ ਵੀ ਕੱਪੜਾ ਜੇ ਤੁਹਾਡੇ ਕੋਲ ਨਾਲ ਦਾ ਹੈਗਾ, ਤੁਸੀਂ ਨਾਲ ਦਾ ਲੈ ਸਕਦੇ ਹੋ। ਜੇ ਤੁਸੀਂ ਮੈਚਿੰਗ ਲਾਉਣਾ, ਤੁਸੀਂ ਮੈਚਿੰਗ ਵੀ ਲੈ ਸਕਦੇ ਹੋ, ਠੀਕ ਹੈ। ਮੇਰੇ ਕੋਲ ਇਹਦੇ ਨਾਲ ਦਾ ਹੀ ਪਿਆ ਸੀਗਾ। ਆਪਾਂ ਇਹਨੂੰ ਪ੍ਰੈਸ ਨਾਲ ਚੰਗੀ ਤਰ੍ਹਾਂ ਚਿਪਕੇ ਲਾਂਗੇ। ਚਿਪਕੇਣਾ ਇਹ ਚੰਗੀ ਤਰ੍ਹਾਂ ਹੀ ਹੈ, ਕਿਉਂਕਿ ਬਾਅਦ 'ਚ ਇਹਦੀ ਹੱਲ ਚੱਲ ਹੋ ਜਾਂਦੀ ਹੈ। ਸਿਲਾਈ ਲਾਉਣੀ ਜ਼ਰੂਰੀ ਹੈ ਇਹਦੇ ਉੱਪਰ। ਜ਼ਿਆਦਾਤਰ ਮੈਂ ਸਿੰਗਲ ਕੱਪੜੇ 'ਤੇ ਲਾਉਣੀ ਹੁੰਦੀ ਹਾਂ, ਬਟ ਅੱਜ ਮੈਂ ਆਖਿਆ ਨਾ ਫਿਰ ਟਾਈਮ ਜ਼ਿਆਦਾ ਲੱਗ ਜੂਗਾ। ਆਪਾਂ ਕੀ ਕਰਨਾ, ਆਪਾਂ ਹੁਣ ਜਿਹੜੀ ਆਹ ਵਾਲੀ ਚੀਜ਼ ਆਪਣੀ ਹੈ ਨਾ ਛੋਟੀ ਆ, ਉੱਥੋਂ ਆਪਾਂ ਸਿਲਾਈ ਲਾਉਣ ਲੱਗ ਜਾਣਾ ਇਹਦੇ ਉੱਪਰ। ਇੱਦਾਂ ਕਰਕੇ ਆਪਾਂ ਸਿਲਾਈ ਲਾਉਣ ਲੱਗ ਜਾਂਗੇ। ਸਿਲਾਈ ਤੁਸੀਂ ਦੇਖ ਲਓ, ਪੈਰ ਪੈਰ ਦੀ ਲਾਉਣੀ ਆ, ਪੈਰ ਪੈਰ ਦੀ ਵੀ ਲਾ ਸਕਦੇ ਹੋ। ਜੇ ਤੁਸੀਂ ਵੱਧ ਲਾਉਣੀ ਆ ਤਾਂ ਤੁਸੀਂ ਵੱਧ ਵੀ ਲਾ ਸਕਦੇ ਹੋ। ਕਈ ਵਾਰ ਕੀ ਹੁੰਦਾ, ਆਪਣੇ ਕੋਲ ਨਾ ਆਹ ਚੀਜ਼ ਜਦੋਂ ਆਪਾਂ ਕੱਪੜਾ ਧੋਣੇ ਆ, ਆਹ ਚੀਜ਼ ਨਿਕਲਣ ਲੱਗ ਜਾਂਦੀ ਹੈ, ਫੋਲਡ ਹੋਣ ਲੱਗ ਜਾਂਦੀ ਹੈ। ਇਹਦੇ ਉੱਪਰ ਇੱਕ ਇੱਕ ਸਿਲਾਈ ਲਾ ਹੀ ਲਓ। ਸਿਲਾਈ ਪੂਰੀ ਫਿਨਿਸ਼ਿੰਗ ਨਾਲ ਲਾਓ, ਜਿਹੜੀ ਕਿ ਆਪਾਂ ਨੂੰ ਬਾਅਦ 'ਚ ਪੱਟਣ ਦੀ ਲੋੜ ਨਾ ਪਵੇ। ਇੱਕ ਵਾਰ ਇਹਦੇ ਉੱਪਰ ਸਿਲਾਈ ਲੱਗ ਗਈ, ਹੁਣ ਇਹਨੂੰ ਆਪਾਂ ਕਿਵੇਂ ਕਰਨਾ, ਐਵੇਂ ਫੇਰ ਫੋਲਡ ਕਰਨਾ। ਆਹ ਦੇਖੋ, ਡਬਲ ਫੋਲਡ ਆਪਾਂ ਕੱਪੜਾ ਕਰਕੇ ਰੱਖਿਆ ਹੋਇਆ, ਉਵੇਂ ਇਹਦੇ ਉੱਪਰ ਸਿਲਾਈ ਲਾ ਦੇਣੀ ਆ। ਆਪਾਂ ਨੂੰ ਪਤਾ ਹੀ ਹੁੰਦਾ ਨਾ ਵੀ ਇੱਥੋਂ ਬੁਕਰਮ ਸਟਾਰਟ ਹੁੰਦੀ ਆ। ਇਹ ਜਿਹੜੀ ਆਪਾਂ ਸਿਲਾਈ ਲਾਉਣੀ ਹੈ, ਇਹ ਆਪਾਂ ਬੁਕਰਮ ਦੇ ਉੱਪਰ ਨਹੀਂ ਲਾਉਣੀ, ਜਮਾਂ ਹੀ ਬੁਕਰਮ ਦੇ ਨਾਲ ਨਾਲ ਲਾਉਣੀ ਆ। ਜੇ ਇਹ ਸਿਲਾਈ ਆਪਣੀ ਬੁਕਰਮ ਦੇ ਉੱਪਰ ਲੱਗ ਗਈ, ਫਿਰ ਕਾਲਰ ਦੀ ਫਿਨਿਸ਼ਿੰਗ ਨਹੀਂ ਆਉਂਦੀ। ਉਵੇਂ ਆਪਾਂ ਖੂੰਜੇ ਬਣਾਉਣੇ ਆ, ਜਿਵੇਂ ਆਪਾਂ ਕਟਿੰਗ ਕੀਤੀ ਸੀਗੀ ਇਹਦੀ।
ਹੁਣ ਅੱਧਾ ਅੱਧਾ ਇੰਚ ਕੱਪੜਾ ਨਾਲ ਛੱਡ ਕੇ ਬਾਕੀ ਆਪਾਂ ਸਾਰੇ ਦੀ ਕਟਿੰਗ ਕਰ ਦਾਂਗੇ। ਆ ਵੀ ਇੱਧਰ ਵੀ ਜਿਹੜਾ ਕੱਪੜਾ ਹੈਗਾ ਅੱਧਾ ਅੱਧਾ ਇੰਚ ਨਾਲ ਛੱਡ ਕੇ ਇੱਧਰ ਵੀ ਐਵੇਂ ਹੀ ਕਰਾਂਗੇ ਆਪਾਂ। ਜਿੰਨਾ ਜਿੰਨਾ ਕੁ ਆਪਾਂ ਨੂੰ ਸਿਲਾਈ 'ਚ ਚਾਹੀਦਾ ਓਨਾ ਓਨਾ ਕੱਪੜਾ ਆਪਾਂ ਨਾਲ ਛੱਡ ਕੇ ਬਾਕੀ ਸਾਰੇ ਦੀ ਕਟਿੰਗ ਕਰ ਲਾਂਗੇ ਆਪਾਂ। ਜੇ ਕੱਪੜਾ ਵੱਧ ਰਹਿ ਜੇ ਤਾਂ ਵੀ ਪ੍ਰੋਬਲਮ ਪੈਂਦੀ ਹੈ, ਜੇ ਕੱਪੜਾ ਘੱਟ ਰਹਿ ਜੇ ਤਾਂ ਵੀ ਪ੍ਰੋਬਲਮ ਪੈਂਦੀ ਹੈ, ਤਾਂ ਇਸ ਕਰਕੇ ਅੱਧਾ ਅੱਧਾ ਇੰਚ। ਹੁਣ ਆਪਾਂ ਇਹਨੂੰ ਸਿੱਧਾ ਕਰ ਲਾਂਗੇ। ਸਿੱਧਾ ਕਰਨ ਵੇਲੇ ਇਹਦੀ ਆਹ ਚੁੰਝ ਬਣਾਉਣੀ ਜ਼ਰੂਰੀ ਹੁੰਦੀ ਆ। ਜੇ ਤਾਂ ਤੁਸੀਂ ਧਾਗੇ ਨਾਲ ਬਣਾਉਣੀ ਆ, ਧਾਗੇ ਨਾਲ ਨਹੀਂ, ਮੇਰੇ ਕੋਲ ਤਾਂ ਸਿੱਧਾ ਹੀ ਕੰਮ ਹੁੰਦਾ, ਪੇਚਕਸ ਹੁੰਦਾ ਜਾਂ ਕੈਂਚੀ ਦੀ ਨੋਕ ਹੁੰਦੀ ਆ, ਉਹਦੇ ਨਾਲ ਚੁੰਝ ਵਧੀਆ ਬਣ ਜਾਂਦੀ ਆ। ਆਹ ਦੇਖੋ, ਇੱਧਰਲੀ ਕਰਕੇ ਦਿਖਾਉਣੀ ਆ ਮੈਂ। ਆਹ ਦੇਖੋ, ਵਧੀਆ ਬਣ ਗਈ ਨਾ ਚੁੰਝ। ਹੁਣ ਤੁਸੀਂ ਇਹਦੇ ਉੱਪਰ ਇੱਕ ਇੱਕ ਸਿਲਾਈ ਹੋਰ ਲਾ ਲਿਓ ਜੇ ਤੁਹਾਡਾ ਮਨ ਕਰਦਾ ਤਾਂ। ਮੇਰਾ ਮਨ ਕਰਦਾ ਵੀ ਮੈਂ ਇੱਕ ਇੱਕ ਸਿਲਾਈ ਹੋਰ ਲਾਵਾਂ ਜਾਂ ਨਾ ਲਾਵਾਂ, ਚੱਲ ਲਾ ਹੀ ਲੈਂਦੇ ਹਾਂ। ਪੈਰ ਪੈਰ 'ਤੇ ਲਾ ਲਿਓ। ਹੁਣ ਆਪਾਂ ਇਹ ਅਟੈਚ ਕਿਵੇਂ ਕਰਨਾ, ਹੁਣ ਇਹਨੂੰ ਐਵੇਂ ਕਰ ਲਓ, ਠੀਕ ਹੈ। ਇਹਦਾ ਦੇਖੋ ਵਿਚਾਲਾ ਕਿੱਥੇ ਆ ਰਿਹਾ, ਆਹ ਥਾਂ 'ਤੇ ਇਹਦਾ ਵਿਚਾਲਾ ਆ ਰਿਹਾ ਨਾ, ਇੱਥੇ ਆਪਾਂ ਕੱਟ ਪਾ ਲਓ। ਅਤੇ ਹੁਣ ਆਪਾਂ ਚੱਕਣਾ ਕਮੀਜ਼। ਕਮੀਜ਼ ਦਾ ਵੀ ਆਪਾਂ ਦੇਖੋ ਵਿਚਾਲਾ ਕਿੱਥੇ ਆ ਰਿਹਾ, ਜਿਵੇਂ ਹੁਣ ਆਹ ਚੀਜ਼ ਇਹਦਾ ਵਿਚਾਲਾ ਆ ਰਿਹਾ ਨਾ, ਇੱਥੇ ਵੀ ਆਪਾਂ ਕੱਟ ਪਾ ਲਓ ਐਂ ਕਰਕੇ। ਹੁਣ ਇਹ ਲਾਉਣਾ ਕਿਵੇਂ ਆਪਾਂ, ਠੀਕ ਹੈ। ਹੁਣ ਆਪਾਂ ਰੱਖਣਾ ਪੁੱਠਾ ਪਾਸਾ ਇੱਥੇ ਅਤੇ ਐਸ ਲੋਟ ਲਾਉਣਾ, ਜਿਹੜਾ ਕਿ ਕਲਰ ਆਪਣੇ ਵਾਲੀ ਸਾਈਡ ਸਿੱਧਾ ਆ ਜੇ। ਹੁਣ ਆਪਾਂ ਇਹਨੂੰ ਮਿਲਾ ਕੇ ਇੱਥੇ ਸਿਲਾਈ ਲਾ ਦਾਂਗੇ। ਪਹਿਲਾਂ ਕੱਟ ਨਾਲ ਕੱਟ ਮਿਲਾ ਕੇ ਦੇਖਾਂਗੇ ਵੀ ਆਪਣਾ ਕਲਰ ਪੂਰਾ ਆ ਰਿਹਾ, ਕਿਤੇ ਵੱਧ ਘੱਟ ਤਾਂ ਨਹੀਂ ਰਹਿ ਗਿਆ, ਹੋਰ ਕਿਤੇ ਆਪਣੀ ਮਿਹਨਤ 'ਚ ਪਾਣੀ ਪੈ ਜੇ। ਨਹੀਂ, ਆਪਣਾ ਕਲਰ ਪੂਰਾ ਪੂਰਾ ਆ ਰਿਹਾ ਜਮ੍ਹਾਂ ਸਹੀ, ਕਿਸੇ ਪਾਸੇ ਕੋਈ ਵੀ ਪ੍ਰੋਬਲਮ ਨਹੀਂ ਆ ਰਹੀ, ਠੀਕ ਹੈ। ਆ ਦੇਖੋ, ਆਪਾਂ ਇਹਨੂੰ ਐਂ ਧਰ ਕੇ ਇੱਥੋਂ ਪੁੱਠਾ ਪਾਸਾ ਕਮੀਜ਼ ਦਾ ਸਿੱਧਾ ਇਹਦੇ ਉੱਪਰ ਕਾਲਰ ਧਰ ਕੇ ਆਪਾਂ ਸਿਲਾਈ ਲਾਉਣੀ ਸ਼ੁਰੂ ਕਰ ਦਾਂਗੇ ਇੱਕ ਵਾਰ। ਪੂਰਾ ਧਿਆਨ ਨਾਲ ਧਰਿਓ, ਕਿਉਂਕਿ ਇਹ ਖੂੰਜੇ ਹੁੰਦੇ ਆ ਨਾ ਜਿਹੜੇ ਦੋਨੇ, ਇਹ ਜਮ੍ਹਾਂ ਸਹੀ ਆਉਣੇ ਜ਼ਰੂਰੀ ਹੁੰਦੇ ਆ। ਕਿਤੇ ਇਹ ਨਾ ਹੋਵੇ ਕਾਲਰ ਵਾਲਾ ਖੂੰਜਾ ਆਪਣਾ ਅਲੱਗ ਫਿਰਦੀ ਹੋਵੇ ਕੰਨੀ ਅਤੇ ਕਮੀਜ਼ ਦਾ ਆਪਣਾ ਅਲੱਗ ਫਿਰਦਾ ਹੋਵੇ, ਫਿਰ ਉਹ ਫਿਨਿਸ਼ਿੰਗ ਨਹੀਂ ਆਉਂਦੀ। ਉਸ ਤੋਂ ਬਾਅਦ ਇਹਨੂੰ ਆਪਾਂ ਐਂ ਕਰਕੇ ਖੋਲ੍ਹ ਲਵਾਂਗੇ।
ਆਪਣਾ ਸਾਰੇ ਕੱਟ ਇੱਕ ਦੂਸਰੇ ਨਾਲ ਮੈਚ ਕਰ ਰਹੇ ਆ। ਬਸ ਇਹੀ ਹੁੰਦੀ ਹੈ ਕਾਲਰ ਦੇ ਵਿੱਚ ਵੀ ਆਪਣੇ ਕੱਟ ਮੈਚ ਕਰਦੇ ਹੋਣੇ ਚਾਹੀਦੇ। ਨਹੀਂ ਪਤਾ ਕੀ ਹੁੰਦਾ, ਨਹੀਂ ਵਿੱਚ ਵਲ ਪੈ ਜਾਂਦਾ, ਮਤਲਬ ਕਿ ਚੁੰਨਟ ਬਣ ਜਾਂਦੀ ਹੈ ਉਹਦੇ ਵਿੱਚ। ਆ ਦੇਖੋ, ਇਹ ਹੈਗਾ ਆਪਣਾ ਕੁੜਤਾ ਹਾਈ ਨੈਕ ਵਾਲਾ, ਇਹਦੇ ਉੱਪਰ ਆਪਾਂ ਕੋਟ ਕਾਲਰ ਲਾਏ ਨੇ। ਦੇਖੋ ਤੁਸੀਂ, ਦੋਨੇ ਪਾਸੇ ਬੈਕ ਐਂਡ ਫਰੰਟ ਬਹੁਤ ਹੀ ਫਿਨਿਸ਼ਿੰਗ ਨਾਲ ਕੰਮ ਹੋਇਆ ਵਾ। ਜੇ ਤੁਸੀਂ ਵੀ ਇਹਨੂੰ ਲਾਉਣਾ ਚਾਹੁੰਦੇ ਹੋ ਤਾਂ ਅੱਗੇ ਜਾ ਕੇ ਸਾਰੀ ਵੀਡੀਓ ਜ਼ਰੂਰ ਦੇਖਿਓ।